ਆਵਰ ਕੀ ਨਹੀਂ ਹੋ ਰਿਹਾ ਸਾਡੇ ਮਾਜੋਗ ਐਸਐਸਪੀ ਸਾਹਿਬ ਸ਼੍ਰੀ ਵਿਜੈ ਮਹਾਰਿਸ਼ੀ ਓਮਪrakash ਜੀ ਆਈਪੀਐਸ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਸ ਵੇਲੇ ਸੀਆਈਏ ਸਟਾਫ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਮੁਖਵਰਖਾਦ ਦੀ ਇਤਲਾਹ ਤੇ ਆਪਾਂ ਦੋ ਜਿਹੜੇ ਆ ਨਿਜਾਇਜ਼ ਵੈਪਨ ਜਿਹੜੇ ਬਰਾਮਦ ਕੀਤੇ ਇੱਕ ਸਿੰਗਲ ਬੈਰਲ ਔਰ ਉਹਦੇ ਨਾਲ ਇੱਕ ਰਾਉਂਡ ਰਿਕ ਪਿਸਟਲ ਜਿਨ੍ਹਾਂ ਨਾਲ 8 ਰਾਉਂਡ ਬਰਾਮਦ ਕੀਤੇ 32 ਬੋਲਡ ਔਰ ਪਹਿਲੀ ਪੋਸਟਗੇਸਟੇ ਇਹਨਾਂ ਤੇ ਜਿਹੜੀ ਆ ਦਾਹ ਫਰਦਰ ਜਿਹੜਾ ਇਹਨਾਂ ਨੇ ਫਰਦਿਕਸ਼ਾਪ ਕੀਤਾ ਉਹਦੇ ਵਿੱਚ ਸਾਨੂੰ ਫਿਰ ਦੁਬਾਰਾ ਇੱਕ ਦੇਸੀ ਕਟਾ 315 ਬੋਰ ਉਹਦੇ ਨਾਲ 8 ਰੌਂਦ 11 ਰੌਂਦ ਔਰ ਇੱਕ ਪਿਸਟਲ ਹੋਰ 32 ਬੋਰ ਉਹਦੇ ਨਾਲ ਸਾਨੂੰ ਦੋ ਜਿਹੜੇ ਮੈਗਜ਼ੀਨ ਔਰ ਇੱਕ ਰਵਾਲਵਰ ਜਿਹਦੇ ਨਾਲ 7 ਰੌਂਦ ਹੋਰ ਬਰਾਮਦ ਕੀਤੇ 32 ਬੋਰ ਦਾ ਔਰ ਇਹਨਾਂ ਦੀ ਜਿਹੜੀ ਪਹਿਲੀ ਤੋਂ ਹੋਰ ਪੁੱਛ ਕੇ ਸਖਤੀ ਨਾਲ ਜਦੋਂ ਇਹਨਾਂ ਨਾਲ ਕੀਤੀ ਗਈ ਇਹਨਾਂ ਦੇ ਕਾਫੀ ਮੁਕਦਮੇ ਜਿਹੜੇ ਆ ਇੱਕ ਰਾਹੁਲ ਕੁਮਾਰ ਇਲੀਅਸ ਕਟਾ ਜਿਹਦੇ ਤੇ ਪਹਿਲੇ 9 ਮੁਕਦਮੇ ਦਰਜ ਆ ਐਂਡੀਪੀਸੀ ਐਕਟ ਦੇ ਆਰਮਜ਼ ਐਕਟ ਦੇ ਔਰ ਰਾਤਨੰਦ ਕਤਲ ਦੇ ਜਿਹੜੇ ਆ ਅਟੈਂਪਟ ਟੂ ਮਰਡਰ ਦੇ ਕੇ ਮੁਕਦਮੇ ਜਿਹੜੇ ਆ ਉਧਰਜ ਨੇ ਜਿਹੜਾ ਦੂਜਾ ਵਾ ਇਹਦੇ ਖਿਲਾਫ ਚਾਰ ਮੁਕਦਮੇ ਦਰਜ ਆ ਐਂਡੀਪੀਸੀ ਐਕਟ ਦਾ ਔਰ ਜਿਹੜਾ ਆਰਮਜ਼ ਐਕਟ ਦਾ ਔਰ ਇਹ ਕਿੰਨਾ ਨੇ ਔਰ OLX ਤੇ ਇਹਨਾਂ ਨੂੰ ਕਿਸੇ ਨੇ ਗੱਡੀ ਪਾਈ ਸੀ ਇਹਨਾਂ ਨੇ ਉਹ ਚੈੱਕ ਕਰਨ ਪਠਾਨਕੋਟ ਗਏ ਟਰਾਈ ਲੈਣ ਦੇ ਬਹਾਨੇ ਗੱਡੀ ਉੱਥੋਂ ਭਜਾ ਲਿਆ ਸੀ ਬਾਅਦ ਚ ਉਹ ਵੀ ਗੱਡੀ ਇਹਨਾਂ ਦੇ ਰਿਕਵਰ ਹੋ ਗਈ ਉੱਥੇ ਮਕਦਮਾ ਇਹਨਾਂ ਦੇ ਖਿਲਾਫ ਜਿਹੜਾ ਹੋਇਆ ਪਠਾਨਕੋਟ ਡੀਏ ਨੰਬਰ 2 ਦੇ ਵਿੱਚ ਵੀ ਦਰਜ ਹੈ ਇਹਨਾਂ ਨੇ ਪਿਸਤਲ ਵੀ ਲੈਣੀ ਇਹਨਾਂ ਜਿਹੜਾ ਇਹਨਾਂ ਦੀ ਗੱਡੀ ਇਹਨਾਂ ਨੇ ਪੁੱਛ ਕੇ ਇਹ ਚ ਦੱਸਿਆ ਹੈ ਜਿਹੜਾ ਅ ਰੋਮੀ ਗੈਂਗਸਟਰ ਆ ਉਹਦੇ ਨਾਲ ਇਹਨਾਂ ਦੀ ਕਾਫੀ ਪੁਰਾਣੀ ਰੰਜਿਸ਼ ਆ ਤੇ ਇਹਨਾਂ ਨੇ ਇਹਨਾਂ ਨੂੰ ਇਹ ਸੀਪੀਓ ਸਾਡੇ ਤੇ ਹਮਲਾ ਕਰੇਗਾ ਤੇ ਅਸੀਂ ਵੀ ਜਿਹੜਾ ਉਹਦੇ ਤੇ ਬਰਾਬਰ ਅਹ ਜਿਉ ਆਪ ਦੇ ਸਕਾਂਗੇ ਇਸ ਕਰਕੇ ਇਹਨਾਂ ਨੇ ਜਿਹੜੇ ਉਹਦੇ ਵਾਸਤੇ ਜਿਹੜੇ ਇਤਿਹਾਸ ਜੁੜੇ ਉਹ ਲੈਤੇ ਸੀ ਹੋਰ ਕੋਈ ਵਾਰਦਾਤ ਦੇ ਸਕਦੇ ਆ ਜਾਂਦੀ ਦੀ ਵਾਰਦਾਤ ਹਾਂ ਅਜੇ ਇਹਨਾਂ ਦਾ ਅੱਜ ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਸੀ ਅਜੇ ਖਤਮ ਹੋਇਆਗਾ ਦੋ ਤਿੰਨ ਦਿਨ ਦਾ ਹੋਰ ਰਿਮਾਂਡ ਲੈ ਕੇ ਇਹਦੇ ਨਾਲ ਜਿਹੜੀ ਆ ਚੰਗੀ ਪੁੱਛਗਿੱਛ ਕਰਾਂਗੇ ਔਰ ਕਾਫੀ ਵੱਡੇ ਖਲਾਸੇ ਹੁੰਦੇ ਜਿਹੜੇ ਆ ਉਹ ਕਿ ਯੌਮੀ ਦੇ ਗਿਆ ਔਰ ਇਹ ਵੀ ਲੱਗਦਾ ਵਾ ਕਿ ਜਿੱਥੋਂ ਇਹ ਹਥਿਆਰ ਲੈ ਕੇ ਆਏ ਸੀ ਔਰ ਜਿਨ੍ਹਾਂ ਨੂੰ ਸ਼ਾਇਦ ਇਹਨਾਂ ਨੇ ਹੋਰ ਕਿਤੇ ਵੇਚੇ ਵੀ ਹੋਣ ਉਹ ਵੀ ਜਿਹੜੀ ਆ ਪੁੱਛ ਲਈ ਜਿੱਤੇ ਜਦੋਂ ਸਾਹਮਣੇ ਆਏਗਾ ਉਹ ਆਪ ਜੀ ਨਾਲ ਸ਼ੇਅਰ ਕੀਤਾ ਜਾਵੇਗਾ ਜਿਹੜਾ ਸੋਨੂ ਆ ਤੇ ਰਾਹੁਲ ਕਿੱਥੋਂ ਦਾ ਰਹਿਣ ਵਾਲਾ ਜਿਹੜਾ ਸੋਨੂ ਆ ਇਹ ਤੇ ਪਟਨਾ ਬਿਹਾਰ ਦਾ ਰਹਿਣ ਵਾਲਾ ਔਰ ਕਾਫੀ ਦਿਨ ਦਾ ਜਿਹੜਾ ਆ ਪੰਜਾਬ ਦਾ ਵਸਨੀਕ ਹੋ ਚੁੱਕਾ ਹੈ ਗੁਰਦਾਸਪੁਰ ਦਾ ਇਹਨੇ ਮੈਰਿਜ ਵੀ ਇੱਥੇ ਹੀ ਕਰਵਾਈ ਆ ਔਰ ਜਿਹੜਾ ਰਾਹੁਲ ਹੈ ਗੀਤਾਪੁਰ ਮੋਰੋਡ ਦਾ ਰਹਿਣ ਵਾਲਾ ਟੋਟਲ ਕਿਨੇ ਦੋਸ਼ੀ ਆਪਾਂ ਟੋਟਲ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਗ੍ਰਿਫਤਾਰ ਕੀਤੇ ਆ ਔਰ ਜਿਹੜੀ ਬਾਅਦ ਵਿੱਚ ਇਹਨਾਂ ਨੇ ਬਰਾਮਦਗੀ ਕਰਾਈ ਆ ਉਹ ਇੱਕ ਅਸ਼ੋਨੀ ਕੁਮਾਰ ਦਰਜੀ ਆ ਨਾ ਚਾਰਟ ਹਾਊਸ ਵਾਲੀ ਗਲੀ ਚੱਗੇ ਜਾ ਕੇ ਉਹਦਾ ਘਰ ਵੀ ਆ ਤੇ ਦੁਕਾਨ ਵੀ ਆ ਉਹਦੀ ਦੁਕਾਨ ਚੋਂ ਤੇ ਉਹਨੂੰ ਨਾਮਜ਼ਦ ਕੀਤਾ